ਪਹਿਲਾਂ ਤਾਂ ਮੈਂ ਦੈਨਿਕ ਸਵੇਰਾ ਜੀ ਤੇ ਡੇਲੀ ਅਪਡੇਟ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ।
ਬਾਈ ਜੀ, ਅੱਜ ਤੁਹਾਡੇ ਪੰਜਾਬ ਦੇ ਤੁਸੀਂ ਖਰੜ ਦੇ ਮੁੱਦੇ ਲੈ ਕੇ ਆਏ ਹੋ, ਤਾਂ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਦੇ ਮੁੱਦੇ ਤਾਂ ਦੱਸਿਆ ਜਾਵੇ, ਕਿਹੜੀਆਂ ਕਿਹੜੀਆਂ ਨਾਕਾਮੀਆਂ ਇਹਨਾਂ ਦੀਆਂ ਦੱਸੀ ਜਾਵੇ, ਜੇ ਹੁਣ ਤੇ ਦੱਸਣ ਲੱਗ ਗਏ, ਮੈਨੂੰ ਲੱਗਦੀ ਵੀ ਸ਼ਾਮ ਹੋ ਜੂਗੀ। ਕੱਲ੍ਹ ਅਸੀਂ ਚੰਦੋ ਗੋਬਿੰਦਗੜ੍ਹ ਗਏ, ਉੱਥੇ ਬੂਟੇ ਲਾਏ, ਹਰਿਆਵਲ ਚਮਕੂਗਾ ਪੰਜਾਬ ਤਾਂ ਸਮਝ, ਉਹਦੇ ਵਿੱਚ ਸਾਰਿਆਂ ਦੀ ਹਰਿਆਵਲੀ ਦਾ ਰਸਤਾ ਅਕਾਲੀ ਦਲ ਵੱਲੋਂ ਸਾਨੂੰ ਕਿਹਾ ਗਿਆ ਵੀ ਪਿੰਡ ਪਿੰਡ ਜਾਓ ਤੇ ਬੂਟੇ ਲਾਓ।
ਤੁਸੀਂ ਬੂਟਿਆਂ 'ਤੇ ਜ਼ੋਰ ਦੇ ਰਹੇ ਹੋ ਪ੍ਰਧਾਨ ਜੀ, ਖਰੜ ਦਾ ਦੇਖੋ ਕਿਆ ਬੁਰਾ ਹਾਲ ਹੈ, ਸੀਵਰੇਜ ਨੂੰ ਲੈ ਕੇ, ਸੜਕਾਂ ਨੂੰ ਲੈ ਕੇ ਲੋਕਾਂ ਮਾ ਹਾਹਾਕਾਰ ਮਚੀ ਹੋਈ ਹੈ। ਬਰਸਾਤ ਇੱਕ ਹਜੇ ਪਈ ਨਹੀਂ ਹੈਗੀ, ਪਾਣੀ ਲੋਕਾਂ ਦੇ ਘਰਾਂ ਤੱਕ ਚਲਾ ਗਿਆ, ਸਮਾਨ ਤੱਕ ਖਰਾਬ ਹੋ ਗਿਆ। ਬੂਟੇ ਲਾਣੇ ਜ਼ਰੂਰੀ ਹੈ ਕਿ ਲੋਕਾਂ ਦੀ ਪਹਿਲਾਂ ਸੁੱਧ ਲੈਣੀ ਜ਼ਰੂਰੀ ਹੈ ਜੀ?
ਬੂਟੇ ਵੀ ਜ਼ਰੂਰੀ ਆ, ਜਿਹਦੇ ਨਾਲ ਸਾਨੂੰ ਆਕਸੀਜਨ ਮਿਲਦੀ ਆ। ਤੇ ਹੁਣ ਬਰਸਾਤਾਂ ਦਾ ਟਾਈਮ ਆ, ਇਹ ਸਰਕਾਰਾਂ ਨੂੰ ਚਾਹੀਦਾ ਸੀ ਬਰਸਾਤ ਤੋਂ 15 ਦਿਨ ਪਹਿਲਾਂ ਜਾਂ ਮਹੀਨਾ ਪਹਿਲਾਂ ਪਿੰਡਾਂ ਦੀਆਂ ਸੜਕਾਂ ਪਿੱਛੇ ਛੱਜੂ ਮਾਜਰਾ, ਸ਼ਿਵਾਲਿਕ ਸਿਟੀ, ਇਹ ਲੋਕ ਜਾ ਜਾ ਕੇ ਸਾਡੇ ਮੰਤਰੀ ਸਾਹਿਬ ਆ ਆਮ ਪਾਰਟੀ ਦੇ, ਉਹਨਾਂ ਦੇ ਤਰਲੇ ਪਿੱਟਦੇ ਰਹੇ ਵੀ ਸਾਡੀ ਸੜਕ ਬਣਾ ਦਿਓ, ਮੂਹਰੇ ਬਰਸਾਤ ਪੈ ਜਾਣੀ, ਸਾਡੀ ਸੜਕ ਬਣਾ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਰੋਜ਼ ਮੀਡੀਆ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਸੜਕ ਬਣਾਈ ਜਾਵੇ। ਇਹ ਲੋਕਾਂ ਨੂੰ ਘਰਾਂ ਤੋਂ ਜਾਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ। ਉਹੀ ਗੋਬਿੰਦਗੜ੍ਹ ਚੰਦੋ ਦੀ ਗੱਲ ਕਰਦੇ ਹੋ ਤੁਸੀਂ ਬੂਟੇ ਲਾਉਣੇ ਦੀ, ਉੱਥੇ ਤੇ 8 ਏਕੜ ਜ਼ਮੀਨ ਸਰਕਾਰ ਨੇ ਰਜਿਸਟਰੀ ਕਰਵਾ ਲਈ। ਰਜਿਸਟਰੀ ਕਰਵਾਤੀ ਉਹਨਾਂ ਨੇ, ਖੁਸ਼ ਹੋ ਕੇ ਕਰਾਤੀ ਵੀ ਸਾਡੇ ਪਿੰਡ 'ਚ ਇੱਕ ਖੇਡਾਂ ਦਾ ਗਰਾਊਂਡ ਬਣੂਗਾ। ਮੈਂ ਕੱਲ੍ਹ ਬੂਟੇ ਲਾ ਕੇ ਆਇਆ, ਉਹ ਲੋਕਾਂ ਨੇ ਦੁੱਖ ਦੱਸਿਆ ਸਾਨੂੰ, ਅਸੀਂ ਮੀਡੀਆ ਰਾਹੀਂ ਤਾਂ ਹੀ ਦੱਸਣਾ ਚਾਹੁੰਦੇ ਹਾਂ। ਪਰ ਹੁਣ ਉਹਨਾਂ ਨੇ ਪਿੱਛੇ ਪੰਚਾਇਤ ਨੇ ਟੂਰਨਾਮੈਂਟ ਕਰਾਇਆ ਕਬੱਡੀ ਦਾ, ਉਸ ਪਿੰਡ ਨੂੰ ਇਹ 20,000 ਰੁਪਇਆ ਜਮ੍ਹਾਂ ਕਰਾਉਣਾ ਪਿਆ ਤਾਂ ਉਹਨਾਂ ਨੂੰ ਟੂਰਨਾਮੈਂਟ ਕਰਾਉਣ ਦਿੱਤਾ। ਕਿਆ ਗੱਲ ਬਈ, ਇੱਕ ਪਾਸੇ ਤਾਂ ਕਹਿੰਦੇ ਵੀ ਨਸ਼ਾ ਭਜਾਓ ਤੇ ਕਬੱਡੀ ਨੂੰ ਲਿਆਓ, ਗੇਮਾਂ ਲਿਆਓ, ਇਹ ਤਾਂ ਬਹੁਤ ਨਾਅਰਾ ਚੱਲ ਰਿਹਾ। ਪਰ ਜਦ ਕਬੱਡੀ ਕਰਾਉਣ ਲੱਗੇ, ਉਹ ਕਹਿੰਦੇ ਪਹਿਲਾਂ ਸਾਡੀ ਸਰਕਾਰ ਨੂੰ 20,000 ਦਿਓ ਤਾਂ ਤੁਹਾਨੂੰ ਅਸੀਂ ਗਰਾਊਂਡ 'ਚ ਕਬੱਡੀ ਦੀਆਂ ਗੇਮਾਂ ਕਰਾਉਣ ਦੇਵਾਂਗੇ। ਉਸੀ ਪਿੰਡ ਦੀ ਜ਼ਮੀਨ ਹੋਵੇ, ਉਹਨਾਂ ਨੂੰ 20,000 ਰੁਪਏ ਜਮ੍ਹਾਂ ਕਰਾਉਣਾ ਪੈਂਦਾ। ਇਹ ਪੰਜਾਬ 'ਚ ਪਹਿਲੀ ਵਾਰੀ ਹੋਈ। ਇਹੋ ਜਿਹੀ ਸਰਕਾਰ ਨਾ ਅੱਜ ਤੱਕ ਮੈਂ ਦੇਖੀ ਆ, ਨਾ ਮੈਨੂੰ ਲੱਗਦੀ ਦਿਖੂਗੀ ਗਾਹਾਂ ਨੂੰ ਕਦੇ।
ਜਿਹੜੀ ਲੈਂਡ ਪੂਲਿੰਗ ਦੀ ਸਕੀਮ ਆਈ ਸੀਗੀ, ਉਹ ਪਿਛਲੇ ਦਿਨੋਂ ਸਰਕਾਰ ਵੱਲੋਂ ਵਾਪਸ ਲੈ ਲਿੱਤਾ ਗਿਆ, ਪਰ ਤੁਹਾਡੀ ਅਕਾਲੀ ਦਲ ਟੀਮ ਦੇ ਵੱਲੋਂ ਔਰ ਤੁਹਾਡੇ ਵੱਲੋਂ ਪੂਰਾ ਤੁਸੀਂ ਦੇਖਿਆ ਸੀ, ਜੋਰਾਂ ਸ਼ੋਰਾਂ ਦੇ ਨਾਲ ਪੂਰਾ ਰੋਡ ਸ਼ੋਅ ਕੀਤਾ ਸੀਗਾ, ਰੋਡ ਦੇ ਉੱਤੇ ਧਰਨੇ ਵੀ ਲਾਏ ਸੀਗੇ, ਤਾਂ ਅੱਜ ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਜਦੋਂ ਲੈਂਡ ਪੂਲਿੰਗ ਵਿਧਾਨ ਸਭਾ 'ਚ ਮਤਾ ਪਾਸ ਹੋ ਕੇ ਬਾਹਰ ਆਊਗਾ, ਉਦੋਂ ਮੰਨਿਆ ਜਾਊਗਾ। ਹਾਲੇ ਤਾਂ ਭੰਬਲ ਭੂਸੇ 'ਚ ਪਾ ਦਿਆ ਜੀ, ਅਸੀਂ ਲੈਂਡ ਪੂਲਿੰਗ ਦੇ ਵਾਪਸ ਲੈ ਲਈ ਜੀ, ਵਾਪਸ ਲੈ ਲਈ। ਹਲੇ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਉਦਾਂ ਹੀ ਉਦਾਸੀਨ ਚਿਹਰੇ ਹੋਏ ਹੋਏ ਆ। ਇਹ ਤਾਂ ਹੁਣ ਹੌਲੀ ਹੌਲੀ ਪਤਾ ਲੱਗੂ ਵੀ ਕਿਹੜੇ ਪਿੰਡ ਦੀ ਲੈਂਡ ਪੂਲਿੰਗ ਵਾਪਸ ਲਈ ਆ ਇਹਨਾਂ ਨੇ, ਕਿਹੜੀ ਚੱਲਦੀ ਆ। ਆਹ ਪਿੱਛੇ ਤੁਸੀਂ ਦਾਊ ਪਿੰਡ ਦੇ 5 ਏਕੜ ਜ਼ਮੀਨ ਸਾਡੇ ਪਰਮਿੰਦਰ ਸਿੰਘ ਸੋਹਾਣਾ ਜ਼ਿਲ੍ਹਾ ਜਥੇਦਾਰ, ਉਹਨਾਂ ਨੇ ਵੀ ਕਿਹਾ ਵੀ ਕਦੇ ਸੁਣਿਆ ਵੀ 5 ਏਕੜ ਲੈ ਲਏ, ਬਾਕੀ ਛੱਡ ਤੇ? ਪਹਿਲਾਂ ਪਿੰਡ ਦੇ ਸਰਪੰਚ ਤੋਂ ਮਤਾ ਪਾਇਆ ਜਾਂਦਾ, ਬਲਾਕ ਸੰਮਤੀ ਮੈਂਬਰ ਤੋਂ ਮਤਾ ਪਵਾਇਆ ਜਾਂਦਾ, ਫਿਰ ਉਸ ਤੇ ਮੌਕੇ ਤੇ ਅਫਸਰ ਪਹੁੰਚਦੇ ਆ, ਮਤੇ ਪੈਂਦੇ ਆ, ਤਾਂ ਜਾ ਕੇ ਕਿਤੇ ਕਮੇਟੀ 'ਚ ਪਿੰਡ ਪੈਂਦਾ। ਉਹ ਵੀ ਪੂਰਾ ਪਿੰਡ ਪੈਂਦਾ। ਇਹ ਨਹੀਂ ਹੈ ਵੀ 5 ਕਿੱਲੇ ਜਿਹੜੇ ਵਧੀਆ ਲੱਗੇ, 20-20 ਕਰੋੜ ਦਾ ਏਕੜ ਆ, ਉਨਾ ਕੁ ਪਾ ਲਓ, ਬਾਕੀ ਛੱਡ ਦਿਓ। ਇਹ ਤਾਂ ਇਹਨਾਂ ਨੇ ਸਾਰਾ ਕਮਰਸ਼ੀਅਲ ਕੱਟਿਆ ਵਾ, ਤਾਂ ਉੱਥੇ ਦੇਖ ਕੇ ਝੰਡੇ ਲਵਾਤੇ, ਤਾਂ ਲੋਕਾਂ 'ਚ ਜਾਗਰੂਕਤਾ ਆ ਗਈ, ਤਾਂ ਪਤਾ ਲੱਗਿਆ, ਨਹੀਂ ਤਾਂ ਲੁਝਾਤੇ ਸੀ।
ਜਿਹੜੇ ਪਿੰਡ ਦੀ ਤੁਸੀਂ ਗੱਲ ਕਰ ਰਹੇ ਹੋ, ਦਾਊਂ ਪਿੰਡ ਦੀ, ਹਾਂਜੀ। ਤਾਂ ਉਹ ਪਿੰਡ ਦਾ ਪਹਿਲੇ ਹੀ ਮੋਹਾਲੀ ਦੇ ਵਿੱਚ ਹੈਗਾ, ਖਰੜ ਦੇ ਵਿੱਚ ਤਾਂ ਹੈ ਹੀ ਨਹੀਂ ਗਾ।
ਉਹ ਫਿਰ ਮੋਹਾਲੀ ਤਹਿਸੀਲ 'ਚ ਆ, ਨਾ ਕਿ ਖਰੜ ਤਹਿਸੀਲ 'ਚ ਆ। ਮੋਹਾਲੀ 'ਚ ਪੈਣਾ ਚਾਹੀਦਾ ਸੀ ਪਿੰਡ। ਇਹਨਾਂ ਨੇ ਚੱਕ ਕੇ 5 ਏਕੜ ਜ਼ਮੀਨ ਪਾ ਲਈ ਜਿਹੜੀ ਮਹਿੰਗੀ ਸੀ, ਬਾਕੀ ਛੱਡਤੀ। ਬਾਕੀ ਗੱਲ ਬਾਈ, ਬਾਕੀ ਦਾ ਨਹੀਂ ਦਿਲ ਕਰਦਾ ਵੀ ਸਾਡਾ ਪਿੰਡ ਵੀ ਖਰੜ 'ਚ ਆਵੇ। ਆ ਤਾਂ ਸਰਾਸਰ ਧੱਕਾ ਏ। ਰੋਡ ਲੱਗਦੀ ਜ਼ਮੀਨ ਜਿਹੜੀ 20-20, 25-25 ਕਰੋੜ ਦਾ ਏਕੜ ਉੱਥੇ ਰਜਿਸਟਰੀਆਂ ਹੋ ਰਹੀਆਂ ਅੱਜ, ਉਹ ਚੱਕ ਕੇ ਕਮੇਟੀ 'ਚ ਲੈ ਲਈ। ਬਾਕੀ ਸਰ ਗਿਆ।
ਹੁਣ ਜੇ ਆਪਾਂ ਗੱਲ ਕਰੀਏ, ਅਕਾਲੀ ਦਲ ਬਿਲਕੁਲ ਖੇਰੂ ਖੇਰੂ ਹੋਈ ਵੀ ਹੈ ਪੰਜਾਬ ਦੇ ਵਿੱਚ। ਤੁਸੀਂ ਖਰੜ ਦੇ ਵਿੱਚ ਕਿਆ ਇਹੀ ਜਿਹੀ ਜਾਨ ਪਾਓਗੇ? ਦਾਅਵੇਦਾਰ ਬਹੁਤ ਹੈ, ਅਜਮੇਰ ਖੇੜਾ ਇਹ ਹੋਰ ਹੈ, ਕਈ ਜਿਹੜੇ ਟਿਕਟ ਦੇ ਦਾਅਵੇਦਾਰ ਹੈ, ਤੁਸੀਂ ਵੀ ਆਪਣੇ ਆਪ ਨੂੰ ਦਾਅਵੇਦਾਰ ਮੰਨਦੇ ਹੋ। ਕਿਆ ਲੱਗਦਾ ਕਿ ਟਿਕਟ ਮਿਲੂਗੀ ਜੀ?
ਅਜਮੇਰ ਸਿੰਘ ਖੇੜਾ ਵੀ ਅਕਾਲੀ ਦਲ ਦਾ ਵਰਕਰ ਆ, ਅਸੀਂ ਵੀ ਵਰਕਰ ਹਾਂ। ਉਹ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਦੱਸਣਾ ਵੀ ਕਿਹਨੂੰ ਟਿਕਟ ਦੇਣੀ ਆ। ਸਾਡਾ ਕੰਮ ਆ ਮਿਹਨਤ ਕਰਨਾ, ਪਿੰਡ ਪਿੰਡ ਜਾਗਰਤ ਕਰਨਾ, ਅਕਾਲੀ ਦਲ ਦੇ ਕਰੇ ਹੋਏ ਕੰਮਾਂ ਨੂੰ ਚਾਨਣਾ ਪਾਉਣਾ, ਦੱਸਣਾ ਵੀ ਸਾਡੇ ਪ੍ਰਧਾਨ ਸਾਹਿਬ ਨੇ ਪਿੰਡਾਂ ਦੀਆਂ, ਤੁਸੀਂ ਖੁਦ ਦੇਖੋ ਪਿੰਡਾਂ ਦੇ ਵਿੱਚ ਪਹਿਲਾਂ ਕੀ ਰੋਡ ਸੀ ਅਕਾਲੀ ਦਲ ਦੇ ਸਮੇਂ, ਟਾਪ ਗੇਅਰ 'ਚ ਗੱਡੀ ਜਾਂਦੀ ਸੀ। ਹੁਣ ਪਹਿਲੇ ਗੇਅਰ 'ਚ ਵੀ ਬ੍ਰੇਕ ਲਾ ਕੇ ਗੱਡੀ ਰੋਕਣੀ ਪੈਂਦੀ ਆ। ਕਈ ਪਿੰਡਾਂ ਦਾ ਤਾਂ ਇਹੋ ਜਿਹਾ ਹਾਲ ਆ ਵੀ ਆਪਣੀ ਗੱਡੀਆਂ ਨਹੀਂ ਜਾਂਦੀਆਂ, ਟਰੈਕਟਰ ਪਰ ਜਾਣਾ ਪੈਂਦਾ ਏ। ਆ ਛੱਜੂ ਮਾਜਰੇ ਤੁਹਾਨੂੰ ਟਰੈਕਟਰ ਪਰ ਜਾਣਾ ਪਊਗਾ, ਟਰੈਕਟਰ ਵੀ ਫਸ ਜੂਗਾ। ਨਹੀਂ, ਤੁਸੀਂ ਖੁਦ ਜਾ ਕੇ ਦੇਖ ਲਓ।
ਕਿਆ ਲੱਗਦਾ ਤੁਸੀਂ ਅਕਾਲੀ ਦਲ ਮਾ ਜਾਨ ਫੂਕ ਸਕਦੇ ਹੋ ਜੀ?
ਜਾਨ ਬਿਲਕੁਲ ਪੈ ਰਹੀ ਆ। ਕੱਲ੍ਹ ਲੌਂਗੋਵਾਲ ਦੇ ਉੱਥੇ ਬਰਸੀ ਸਮੇਂ, ਸਰਦਾਰ ਹਰਚੰਦ ਸਿੰਘ ਲੌਂਗੋਵਾਲ ਦੇ ਬਰਸੀ ਸਮੇਂ ਜਾ ਕੇ ਦੇਖੋ, ਅਕਾਲੀ ਦਲ ਦਾ ਠਾਠਾਂ ਮਾਰਦਾ ਇਕੱਠ। ਦੱਸ ਰਿਹਾ 2027 ਚ ਐਨ ਜ਼ੋਰਾਂ ਨਾਲ ਆਵਾਂਗੇ।
ਰਾਣਾ ਰਣਜੀਤ ਸਿੰਘ ਗਿੱਲ ਦੇ ਜਾਣ ਦੇ ਨਾਲ ਬੀਜੇਪੀ ਮਾ ਤੁਹਾਨੂੰ ਅਕਾਲੀ ਦਲ ਨੂੰ ਕਿੰਨਾ ਘਾਟਾ ਪਿਆ ਜੀ?
ਨਹੀਂ ਜੀ, ਇੱਕ ਗਿਆ ਚਾਰ ਆਏ ਆ, ਕੋਈ ਘਾਟਾ ਨਹੀਂ। ਉਹਨਾਂ ਦਾ ਦਿਲ ਕਰਦਾ ਬੀਜੇਪੀ ਮਾ ਜਾਣਾ, ਬੀਜੇਪੀ 'ਚ ਜਾਓ। ਇਹ ਥੋੜ੍ਹਾ ਆ ਵੀ ਜੇ ਅੱਜ ਰਣਜੀਤ ਸਿੰਘ ਗਿੱਲ ਬੀਜੇਪੀ 'ਚ ਗਿਆ ਏ, ਚੱਕ ਕੇ ਉਹਤੇ ਪਰਚਾ ਦੇ ਦਿਓ। ਇਹ ਤਾਂ ਲੋਕਤੰਤਰ ਦਾ ਘਾਣ ਆ। ਐ ਨਹੀਂ ਹੁੰਦਾ ਇਹ ਵੀ ਹੁਣ ਰਣਜੀਤ ਸਿੰਘ ਗਿੱਲ ਬੀਜੇਪੀ ਮਾ ਗਿਆ, ਉੱਪਰ ਪਰਚਾ ਦੇ ਦਿਓ। ਕੀ ਗੱਲ ਬਾਈ, ਆਜ਼ਾਦ ਆ ਹਰੇਕ ਬੰਦਾ, ਜਿੱਥੇ ਮਰਜ਼ੀ ਜਾਓ। ਇਹ ਸਰਕਾਰਾਂ ਦੀਆਂ ਨਾਕਾਮੀਆਂ ਇਹ। ਐ ਪਤਾ ਲੱਗਦਾ ਵੀ ਇਹ ਡਰ ਗਏ। ਆਉਣ ਵਾਲਾ ਸਮਾਂ ਇਹਨਾਂ ਨੂੰ 27 ਚ ਦੱਸੂਗਾ ਵੀ ਕਿਵੇਂ ਕਿਸੇ ਤੇ ਪਰਚੇ ਦੇਈਦੇ।
ਰਣਨੀਤੀ ਅਕਾਲੀ ਦਲ ਦੀ ਕਿਆ ਹੋਊਗੀ? ਕਿਹੜੇ ਮੁੱਦੇ ਨੇ ਤੁਹਾਡੇ ਜਿਹਨੂੰ ਲੈ ਕੇ ਤੁਸੀਂ 2027 ਦੇ ਇਲੈਕਸ਼ਨ ਲੜਨ ਜਾ ਰਹੇ ਹੋ?
2027 ਦੀਆਂ ਇਲੈਕਸ਼ਨਾਂ ਦੇ ਤੁਸੀਂ ਸਭ ਤੋਂ ਬੜਾ ਡਿਵੈਲਪਮੈਂਟ ਦਾ ਕੰਮ ਹੋਊਗਾ ਜੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੋਹਾਲੀ ਦੀ ਨੁਹਾਰ ਬਦਲੀ ਹੈ ਜੀ, ਚਾਹੇ ਐਜੂਕੇਸ਼ਨ ਹੋਵੇ, ਚਾਹੇ ਰੋਡਾਂ ਦਾ ਕੰਮ ਹੋਵੇ, ਚਾਹੇ ਬਿਲਡਿੰਗ ਡਿਵੈਲਪਮੈਂਟ ਦਾ ਕੰਮ ਹੋਵੇ। ਜਿਹੜਾ ਲੱਖਪਤੀ ਬੰਦਾ ਤਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਟਾਈਮ ਕਰੋੜਾਂਪਤੀ ਬੰਦਾ ਹੋਇਆ ਮੋਹਾਲੀ ਤੋਂ।
ਅੱਜ ਜ਼ਮੀਨਾਂ ਇਹਨਾਂ ਦੀ ਲੈਂਡ ਪੂਲਿੰਗ ਕਰਕੇ ਜਿਹੜਾ 30-30 ਕਰੋੜ ਦਾ ਕਿੱਲਾ ਤਾ, 10 ਕਰੋੜ ਟੁੱਟ ਗਿਆ ਅੱਜ। ਮੋਹਾਲੀ 'ਚ ਪਤਾ ਕਰ ਸਕਦੇ, ਕੋਈ ਪ੍ਰਾਪਰਟੀ ਨਹੀਂ ਵਿਕ ਰਹੀ। ਇੱਕ ਤੁਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਪਤਾ ਕਰ ਸਕਦੇ ਆ ਕਿਸੇ ਵੀ ਡੀਲਰ ਕੋਲ ਜਾ ਕੇ ਵੀ ਲੈਂਡ ਪੂਲਿੰਗ ਤੋਂ ਪਹਿਲਾਂ ਕੀ ਰੇਟ ਸੀ ਜ਼ਮੀਨਾਂ ਦਾ, ਅੱਜ ਕੀ ਰੇਟ ਆ। ਇਹਨਾਂ ਨੇ ਲੈਂਡ ਪੂਲਿੰਗ ਸਿਰਫ ਆਪਣੇ ਫਾਇਦੇ ਵਾਸਤੇ ਬਣਾਈ ਆ।
ਇਹੀ ਜੀ ਕਿਆ ਗੱਲ ਹੋਈ ਜਿਹੜੇ ਬੜੇ ਬੜੇ ਨੇਤਾ ਤੇ ਅਕਾਲੀ ਦਲ ਤੋਂ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਨੇ, ਹੋਰ ਹੋਰ ਪਾਰਟੀਆਂ ਮੇਂ ਚਲੇ ਗਏ ਨੇ? ਕਿਆ ਇਹੀ ਜੀ ਗੱਲ ਲੱਗੀ, ਕਿਆ ਅਕਾਲੀ ਦਲ ਜਮੇ ਖਤਮ ਹੋ ਰਹੀ ਹੈ ਜਿਹੜੇ ਜਾ ਰਹੇ ਨੇ?
ਬਿਲਕੁਲ ਖਤਮ ਨਹੀਂ ਹੋਈ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਕਿਹਾ ਸੀ ਵੀ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਅਕਾਲੀ ਦਲ ਦੀ ਸਿਰਜਣਾ ਕਰੋ। ਇਹ ਨਹੀਂ ਹੈ ਵੀ ਪਰਿਵਾਰਵਾਦ ਐਂ ਕਹੂਗਾ ਵੀ ਇੱਕ ਪਰਿਵਾਰ ਚਾਰ ਚਾਰ ਟਿਕਟਾਂ ਲਊਗਾ, ਇੱਕ ਪਰਿਵਾਰ ਇੱਕ ਟਿਕਟ ਹੋਊਗੀ।
ਤੇ ਐਂ ਤਾਂ ਉਹਨਾਂ ਦਾ ਸਾਲਾ ਵੀ ਬਿਕਰਮਜੀਤ ਸਿੰਘ ਮਜੀਠੀਆ ਬਹੁਤ ਬੁਰੀ ਤਰ੍ਹਾਂ ਕੇਸ ਮਾ ਫਸੇ ਹੋਏ ਹੈ ਡਰੱਗਸ ਮਾਮਲੇ 'ਚ।
ਸਿਰਫ ਇਲਜ਼ਾਮ ਆ ਜੀ, ਉਸ ਤੇ ਇਲਜ਼ਾਮ ਲੱਗੇ ਆ ਚਿੱਟੇ ਦੇ। ਪਰਚਾ ਦੇ ਰਹੇ ਆਮਦਨ ਤੋਂ ਵੱਧ ਜਾਇਦਾਦ ਦਾ। ਲੋਕਾਂ 'ਚ ਆਮ 'ਚ ਕੀ ਰੌਲਾ ਪਾਇਆ, ਬਿਕਰਮ ਸਿੰਘ ਤੋਂ ਚਿੱਟਾ ਫੜਿਆ ਗਿਆ, ਉਹ ਤੋਂ ਐਂ ਹੋ ਗਿਆ ਜੀ, ਉਹ ਤੋਂ ਇਹ ਹੋ ਗਿਆ। ਕੀ ਗੱਲ ਬਾਈ ਜੀ, ਫੜ ਰਹੇ ਤੁਸੀਂ ਘਰ ਤੋਂ ਰੇਡ ਮਾਰ ਕੇ ਚਿੱਟੇ ਤੇ, ਪਰਚਾ ਕਾਹਦਾ ਦੇ ਰਹੇ? ਜਦੋਂ ਪਰਚਾ FIR ਜਨਤਕ ਹੁੰਦੀ ਆ ਤਾਂ ਪਤਾ ਲੱਗਦਾ ਆਮਦਨ ਤੋਂ ਵੱਧ ਜਾਇਦਾਦ। ਉਹ ਜੱਦੀ ਪੁਸ਼ਤੀ ਰਈਸ ਬੰਦੇ ਆ ਜੀ। ਸਾਰਾ ਕੁਝ ਬਿਕਰਮ ਸਿੰਘ ਦੇਖਦੇ ਜਾਓ, 2 ਮਹੀਨੇ ਨੂੰ ਕਲੀਨ ਚਿੱਟ ਬਾਹਰ ਆਉਣਗੇ।
ਬੀਜੇਪੀ ਅਕਾਲੀ ਦਲ ਦੀ ਸਰਕਾਰ ਜਦੋਂ ਗੱਠਜੋੜ ਹੋਏਗਾ, ਤੁਸੀਂ ਉਹ ਕਿਵੇਂ ਦੇਖੋਗੇ ਫਿਰ?
ਵਧੀਆ ਗੱਲ ਹੈ ਜੀ, ਗੱਠਜੋੜ ਜੋੜੋ, ਸੈਂਟਰ ਤੱਕ ਕੰਮ ਹੋਣਗੇ। ਮੈਂ ਤਾਂ ਕਹਿੰਦਾ ਵਧੀਆ ਗੱਲ ਹੈ ਜੀ, ਹੋ ਜਾਊਗਾ, ਥੋੜਾ ਟਾਈਮ ਆ, ਦੇਰ ਆਏ ਦਰੁਸਤ ਆਏ, ਜ਼ਰੂਰ।
ਕਿਤੇ ਆ ਤਾਂ ਨਹੀਂ ਹੈਗੇ ਰਾਣਾ ਰਣਜੀਤ ਸਿੰਘ ਗਿੱਲ ਨੂੰ ਭਾਰਤੀ ਜਨਤਾ ਪਾਰਟੀ ਮਾ ਪਹਿਲਾਂ ਸੁਖਬੀਰ ਨੇ, ਕਿਉਂਕਿ ਇਹ ਪਤਾ ਲੱਗ ਰਿਹਾ ਹੈ ਜੀ ਕਿ ਜਿਹੜੀ ਖਰੜ ਦੀ ਸੀਟ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਝੋਲੀ ਮਾ ਚਲੇਗੀ।
ਹਾਂਜੀ।
ਕਿਤੇ ਜਾਣ ਬੁੱਝ ਕੇ ਤਾਂ ਨਹੀਂ ਰਾਣਾ ਰਣਜੀਤ ਸਿੰਘ ਗਿੱਲ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕਰਾਇਆ ਟਿਕਟ ਕਰਕੇ ਜੀ?
ਨਹੀਂ ਜੀ ਨਹੀਂ, ਇਹ ਕੋਈ ਗੱਲ ਨਹੀਂ, ਇਹ ਇੱਕ ਅਫਵਾਹ ਹੈ। ਕੱਲ੍ਹ ਨੂੰ ਇਕਜੁੱਟ ਹੁੰਦੇ, ਜੇ ਗਿੱਲ ਸਾਹਿਬ ਵੀ ਖਰੜ ਤੋਂ ਲੜਦੇ ਆ, ਉਹ ਵੀ ਸਾਨੂੰ ਪ੍ਰਵਾਨ ਹੋਣਗੇ। ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਗਿੱਲ ਸਾਹਿਬ ਦੀ ਮਦਦ ਕਰਾਂਗੇ। ਜੇ ਸਾਨੂੰ ਟਿਕਟ ਮਿਲਦੀ ਆ, ਇਕਜੁੱਟ ਹੁੰਦੇ ਆ, ਤਾਂ ਗਿੱਲ ਸਾਹਿਬ ਸਾਡੀ ਮਦਦ ਕਰਨਗੇ। ਸਾਡਾ ਉਹਨਾਂ ਨਾਲ ਵਧੀਆ ਰਹੇ ਆ, ਇਹੋ ਜਿਹੀ ਕੋਈ ਗੱਲ ਨਹੀਂ।
ਕੋਈ ਨਹੀਂ ਪੁੱਛਦਾ।
ਅਮਨ ਜੀ, ਤੁਸੀਂ ਦੇਖਿਆ ਜਾਵੇ ਤੁਸੀਂ ਪੰਜਾਬ ਦੇ ਮੁੱਦੇ ਵੀ ਚੱਕਦੇ ਹੋ ਜਦੋਂ ਕੋਈ ਪੰਜਾਬ ਦੇ ਕੋਈ ਅੜਚਨ ਆਉਂਦੀ ਹੈ। ਜੇ ਖਰੜ ਦੀ ਗੱਲ ਕਰੀਏ ਤਾਂ ਖਾਸ ਤੌਰ ਤੇ ਤੁਸੀਂ ਕਈ ਵਾਰੀ ਫੇਸਬੁੱਕ ਤੇ ਬਹੁਤ ਕੁਝ ਲਿਖ ਕੇ ਪਾਉਂਦੇ ਆ, ਤਾਂ ਅੱਜ ਤੁਸੀਂ ਖਰੜ ਸ਼ਹਿਰ ਨੂੰ ਕਿਵੇਂ ਦੇਖ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਜਿੰਨੇ ਵੀ ਤੁਹਾਡੇ ਦਰਸ਼ਕ ਦੇਖ ਰਹੇ ਹੈ ਤੁਹਾਡੇ ਚੈਨਲ ਨੂੰ, ਉਹਨਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਦਾ ਇਹ ਹਾਲਾਤ ਹੁਣ ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਸਾਡਾ ਸ਼ਹਿਰ ਅੱਜ ਦੀ ਡੇਟ ਦੇ ਵਿੱਚ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਹੈ, ਵਰਲਡ ਵਾਈਡ ਮਸ਼ਹੂਰ ਹੋ ਗਿਆ। ਵਰਲਡ ਵਾਈਡ ਦਾ ਮਤਲਬ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਰੀਲਾਂ ਬਣ ਰਹੀਆਂ। ਇੱਕ ਸਾਡੇ ਸਤਿਕਾਰਯੋਗ ਮਾਤਾ ਜੀ ਆ, ਦੁਖੀ ਹੋਏ ਪਏ ਕੋਈ ਨੂਰ ਸਿਟੀ ਵਾਲੇ, ਉਹ ਉਦਣ ਤੁਹਾਡੇ ਵਰਗੇ ਕਿਸੇ ਪੱਤਰਕਾਰ ਨਾਲ ਗੱਲ ਕਰ ਰਹੇ ਸੀ, ਉਹ ਇੰਨੇ ਦੁਖੀ ਸੀ ਕਿ ਉਹਨਾਂ ਦਾ ਆਪਣੇ ਲਫ਼ਜ਼ਾਂ ਤੇ ਕੰਟਰੋਲ ਨਹੀਂ ਰਿਹਾ ਤੇ ਉਹ ਕਿੰਨਾ ਕੁਝ ਬੋਲੇ। ਉਹ ਵੀਡੀਓ ਟਰੋਲ ਹੋ ਰਹੀ ਹੈ ਬਹੁਤ ਜ਼ਿਆਦਾ। ਉਹ ਤੋਂ ਬਾਅਦ ਜਿਹੜਾ ਲਾਂਡਰਾ ਰੋਡ ਹੈ ਸ਼ਿਵਾਲਿਕ ਸਿਟੀ ਦੇ ਸਾਹਮਣੇ, ਉੱਥੇ ਦੀਆਂ ਵੀਡੀਓਜ਼ ਟਰੋਲ ਹੋ ਰਹੀਆਂ। ਅੱਜ ਇੱਕ ਨਵੀਂ ਵੀਡੀਓ ਦੇਖੀ ਹੈ, ਬੰਦੇ ਨੇ ਪਾਈ ਹੋਈ, ਉਹ ਕਹਿ ਰਿਹਾ ਕਿ ਰਾਫਟਿੰਗ ਦਾ ਕੰਮ ਅਸੀਂ ਸ਼ੁਰੂ ਕਰਨ ਲੱਗੇ ਹਾਂ ਬੜੀ ਜਲਦੀ ਖਰੜ ਦੇ ਵਿੱਚ। ਇਹ ਬਹੁਤ ਭਿਆਨਕ ਹਾਲਾਤ ਹੈ ਸਾਡੇ ਸ਼ਹਿਰ ਦੇ ਤੇ ਤਰਸਯੋਗ ਹਾਲਾਤ ਦੇ ਵਿੱਚ ਟਰਾਈ ਸਿਟੀ ਦਾ ਇੱਕ ਸ਼ਹਿਰ, ਆਪਾਂ ਇਹਨੂੰ ਟਰਾਈ ਸਿਟੀ ਦੇ ਸ਼ਹਿਰਾਂ ਦੇ ਵਿੱਚ ਗਿਣਦੇ ਹਾਂ, ਜਿੱਦਾਂ ਉੱਧਰ ਪੰਚਕੂਲਾ, ਮੋਹਾਲੀ, ਖਰੜ, ਜ਼ੀਰਕਪੁਰ, ਇਹ ਟਰਾਈ ਸਿਟੀ ਦੇ ਸ਼ਹਿਰ ਹੈ। ਟਰਾਈ ਸਿਟੀ ਦੇ ਸ਼ਹਿਰ ਦੇ ਹਾਲਾਤ ਇਸ ਨਿਕੰਮੀ ਸਰਕਾਰ ਨੇ ਅੱਜ ਇਦਾਂ ਦੇ ਕਰਤੇ ਕਿ ਲੋਕ ਸਾਨੂੰ ਮਜ਼ਾਕ ਲੱਗ ਗਏ ਕਰਨ। ਜਦ ਕਿ ਮੈਂ ਤੁਹਾਨੂੰ ਇੱਥੇ ਚਾਨਣਾ ਪਾਉਣਾ ਚਾਹੁੰਦਾ ਕਿ ਜਿਹੜਾ ਚੰਡੀਗੜ੍ਹ ਹੈ, ਉਹ ਸਾਡੇ ਖਰੜ ਤਹਿਸੀਲ ਦੇ ਪਿੰਡਾਂ ਦੇ ਵਿੱਚ ਤੇ ਬਣਿਆ ਹੋਇਆ, ਠੀਕ ਹੈ। ਤੇ ਜੀ ਜਿਹੜੀ ਮਾਂ ਤੋਂ ਜਿਹੜੇ ਪੁੱਤ ਜੰਮ ਕੇ ਏਡੇ ਏਡੇ ਹੋ ਗਏ, ਉਹਦੀ ਮਾਂ ਦਾ ਅੱਜ ਤਰਸਯੋਗ ਹਾਲਤ ਹੈ ਤੇ ਇਹ ਬਹੁਤ ਦੁੱਖ ਭਰੀ ਗੱਲ ਹੈ। ਤੇ ਸ਼ਹਿਰ ਦੇ ਹਾਲਾਤ ਹੈ ਜਿਹੜੇ, ਉਹ ਕਿਸੇ ਦੇ ਲੁਕੇ ਛਿਪੇ ਨਹੀਂ ਹੈ। ਅੱਜ ਤੁਹਾਨੂੰ ਇੱਥੇ ਬੁਲਾਉਣ ਦਾ ਜਿਹੜਾ ਸਾਡਾ ਮਕਸਦ ਹੈ, ਉਹ ਇਹ ਹੈ ਕਿ ਅਸੀਂ ਦੇਖ ਰਹੇ ਸੀ ਕਿ ਹਾਂ ਚਲੋ ਕੋਈ ਗੱਲ ਨਹੀਂ, ਸਰਕਾਰ ਬਣੀ ਹੈ, ਇਹ ਕੁਛ ਨਾ ਕੁਛ ਸੁਧਾਰ ਕਰੂਗੀ, ਪਰ ਤੁਹਾਡੇ ਚੈਨਲਾਂ ਦੇ ਥਰੂ ਅੱਜ ਅਸੀਂ ਸਰਕਾਰ ਨੂੰ ਵਾਰਨਿੰਗ ਕਰਦੇ ਹਾਂ ਤੇ ਅਪੀਲ ਵੀ ਕਰਦੇ ਹਾਂ ਕਿ ਜੇ ਸ਼ਹਿਰ ਦੇ ਹਾਲਾਤ ਇਹਨਾਂ ਨੇ ਜਲਦੀ ਨਾ ਠੀਕ ਕਰੇ ਤਾਂ ਅਕਾਲੀ ਦਲ ਇਸ ਸ਼ਹਿਰ ਦੀ ਡਿਵੈਲਪਮੈਂਟ ਦੀ ਮੁਹਿੰਮ ਨੂੰ ਇਸ ਲੈਵਲ ਤੇ ਛੇੜੂਗਾ ਕਿ ਇਹਨਾਂ ਨੂੰ ਮੂੰਹ ਲੁਕਾਉਣੇ ਔਖੇ ਹੋ ਜਾਣਗੇ, ਇਹਨਾਂ ਨੂੰ ਸ਼ਹਿਰ 'ਚ ਵੜਨਾ ਬੰਦ ਕਰਾਂਗੇ ਇਹਨਾਂ ਦਾ, ਕਿਉਂਕਿ ਸ਼ਹਿਰ ਦੇ ਵਿੱਚ ਰੋਜ਼ ਟੁੱਟੀਆਂ ਸੜਕਾਂ ਕਰਕੇ ਰੋਜ਼ ਕਿਸੇ ਦੀ ਬਾਂਹ ਟੁੱਟ ਰਹੀ, ਕਿਸੇ ਦੀ ਲੱਤ ਟੁੱਟ ਰਹੀ, ਰੋਜ਼ ਐਕਸੀਡੈਂਟ ਹੋ ਰਹੇ। ਅਵਾਰਾ ਕੁੱਤਿਆਂ ਦਾ ਉਰੇ ਬਹੁਤ ਬੁਰਾ ਹਾਲ ਹੈ, ਜੇ ਕੋਈ ਬੱਚਾ ਗਲੀ 'ਚ ਖੇਡ ਰਿਹਾ ਤਾਂ ਉਹਨੂੰ ਫੜ ਕੇ ਕੱਟ ਲੈਂਦੇ ਆ। ਸੋ ਕਹਿਣ ਦਾ ਮਤਲਬ ਬਹੁਤ ਮਾੜੇ ਹਾਲਾਤ ਹੈ ਤੇ ਜਿਹੜੇ ਇੱਥੇ ਦੇ ਲੀਡਰ ਖਰੜ ਦੇ ਸਿਰ ਦੇ ਉੱਤੇ ਬਣ ਕੇ ਗਏ ਹੋਏ ਆ, ਉਹ ਆਪਣੀ ਕੋਠੀਆਂ 'ਚ, ਆਪਣੇ ਫਾਰਮ ਹਾਊਸਾਂ ਦੇ ਵਿੱਚ, ਈਵਨ ਫੋਰਨ ਦੇ ਟੂਰਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਰੁੱਝ ਚੁੱਕੇ ਆ ਕਿ ਉਹਨਾਂ ਨੂੰ ਜਾਂ ਤਾਂ ਪਤਾ ਹੀ ਨਹੀਂ ਲੱਗ ਰਿਹਾ, ਜਾਂ ਜੇ ਪਤਾ ਲੱਗ ਰਿਹਾ ਤਾਂ ਉਹ ਇਹ ਹਾਲਾਤਾਂ ਦੇ ਨਾਲ ਐਂਟਰਟੇਨ ਹੀ ਨਹੀਂ ਕਰਨਾ ਚਾਹੁੰਦੇ।
ਸ਼ਰਮਾ ਜੀ, ਖਰੜ ਦੇ ਕਾਰਜ ਸਾਧਕ ਅਫਸਰ ਬਾਰ-ਬਾਰ ਬਦਲੇ ਜਾਂਦੇ ਆ, ਕੀ ਤੁਹਾਨੂੰ ਲੱਗਦਾ ਹੈ ਕਿ ਬਦਲਣ ਦੇ ਨਾਲ ਕਾਰਜ ਹੋ ਜਾਣਗੇ ਖਰੜ ਦੇ?
ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਕਾਰਜ ਸਾਧਕ ਅਫਸਰ ਦੀ ਗੱਲ ਸੁਣ ਲਓ, 15 15 ਈਓ ਬਦਲ ਲਏ ਇਹਨਾਂ ਨੇ। ਮੈਂ ਕਹਿੰਦਾ ਵੀ ਜਦ ਦੀ ਸਾਡੀ ਕਮੇਟੀ, ਖਰੜ ਸ਼ਹਿਰ ਕਮੇਟੀ ਬਣੀ ਹੈ, ਮੇਰਾ ਖਿਆਲ ਹੈ ਇਹ ਹੋ ਗਏ 40, 45 ਸਾਲ ਹੋ ਗਏ ਬਣੀ ਨੂੰ, ਉਦੋਂ ਤੋਂ ਲੈ ਕੇ 29 ਕੁ ਈਓ ਬਦਲੇ ਸੀ। ਇਹਨਾਂ ਦੇ 3.5 ਸਾਲਾਂ ਦੇ ਵਿੱਚ 15 ਈਓ ਬਦਲਤੇ। ਜਦ ਨੂੰ ਅਫਸਰ ਨੂੰ ਸਮਝ ਆਉਣ ਲੱਗਦੀ ਹੈ ਸ਼ਹਿਰ ਬਾਰੇ ਕਿ ਹਾਂ ਹੁਣ ਮੈਂ ਆਹ ਕੰਮ, ਮੈਨੂੰ ਤਾਂ ਲੱਗਦਾ ਕੋਈ ਸਾਡੇ ਨਾਲ ਦੁਸ਼ਮਣੀ ਕੱਢੀ ਜਾ ਰਹੀ ਹੈ ਲੋਕਲ ਸਰਕਾਰ ਵੱਲੋਂ, ਆਮ ਆਦਮੀ ਸਰਕਾਰ ਵੱਲੋਂ, ਜਾਂ ਕੋਈ ਪੈਸੇ ਦੀ ਗੇਮ ਹੋ ਰਹੀ ਹੈ ਕਿ ਜਿਹੜਾ ਰੋਜ਼ ਉਹ ਜਿਹੜਾ ਅਫਸਰ ਇਹ ਲਾ ਦਿੰਦੇ ਆ ਕਿ ਉਹ ਤੋਂ ਵਿਚਾਰੇ ਤੋਂ ਇਹਨਾਂ ਦਾ ਘਰ ਨਹੀਂ ਪੂਰਾ ਕਰ ਹੁੰਦਾ ਤੇ ਨਵਾਂ ਲਿਆ ਕੇ।
ਨਹੀਂ, ਪੈਸੇ ਅਫਸਰਾਂ ਦੇ ਮੰਗ ਕੌਣ ਰਿਹਾ ਹੈ ਜੀ?
ਹਾਂਜੀ?
ਮੰਗ ਕੌਣ?
ਇੱਥੇ ਮੈਂ ਕਹਿੰਦਾ ਵੀ ਇੱਕ ਅਫਸਰ ਦੱਸ ਦਿਓ ਜਿਹੜਾ ਬਿਨਾਂ ਪੈਸੇ ਤੇ ਲੱਗਿਆ ਹੋਇਆ।
ਸ਼ਰੇਆਮ ਕਹਿ ਕੇ ਪੈਸੇ ਮੰਗੇ ਜਾਂਦੇ ਆ ਕਿ ਅਸੀਂ ਅੱਗੇ ਦੇਣੇ ਆ। ਮੈਂ ਰੋਜ਼ ਅਸੀਂ ਦਫ਼ਤਰਾਂ 'ਚ ਰਹਿੰਦੇ ਹਾਂ, ਸਾਨੂੰ ਸਭ ਦਾ ਪਤਾ ਹੈ। ਹੁਣ ਅਫਸਰ ਵਿਚਾਰੇ ਮੂੰਹ ਤੇ ਨਹੀਂ ਕਹਿ ਸਕਦੇ, ਅਗਲੇ ਨੇ ਆਪਣੀ ਨੌਕਰੀ ਥੋੜੀ ਖੋਣੀ ਹੈ, ਪਰ ਤੰਗ ਹੈ ਅਫਸਰ। ਇੱਕ ਸਮਾਂ ਹੁੰਦਾ ਸੀ ਜਦ ਸਾਡੀ ਵੀ ਸਰਕਾਰ ਰਹੀ ਅਕਾਲੀ ਦਲ ਦੀ, ਸਾਡੇ ਟੱਚ ਦੇ ਵਿੱਚ ਪੁਲਿਸ ਦੇ ਅਫਸਰ ਹੁੰਦੇ ਸੀ ਜਿਹੜੇ ਕਹਿੰਦੇ ਸੀ ਕਿ ਸਾਨੂੰ ਖਰੜ ਲਵਾਓ, ਵਡਾਲੀ ਸਾਹਿਬ ਨੂੰ ਕਹਿ ਕੇ ਵੀ ਤੁਹਾਡੇ ਜਥੇਦਾਰਾਂ ਨੂੰ ਕਹਿ ਕੇ ਲਵਾਓ। ਅੱਜ ਉਹ ਸਮਾਂ ਹੈ ਕਿ ਅਫਸਰ ਕਹਿੰਦੇ ਕਿ ਅਸੀਂ ਖਰੜ ਨਹੀਂ ਲੱਗਣਾ। ਦੇਖੋ, ਜਿਸ ਸ਼ਹਿਰ ਦੇ ਵਾਸਤੇ ਅਫਸਰ ਪੱਬਾਂ ਭਾਰ ਹੋਏ ਵੇ ਤੇ ਉਹ ਕਹਿੰਦੇ ਅਸੀਂ ਅੱਜ ਲੱਗਣਾ ਨਹੀਂ ਚਾਹੁੰਦੇ।
ਧਰਨਿਆਂ ਨੇ ਮੱਤ
ਕੀ ਕਰਪਸ਼ਨ ਹੈ?
ਕਰਪਸ਼ਨ ਹੈ, ਹੋਰ ਕੀ ਹੈ? ਅਫਸਰਾਂ ਨੂੰ ਉਹਨਾਂ ਦੇ ਮੁਤਾਬਿਕ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ। ਜਿੱਥੇ ਦਿਲ ਕਰਦਾ ਉੱਥੇ ਬੁਲਾ ਲੈਂਦੇ ਆ ਕਿ ਉਰੇ ਨੂੰ ਆ ਜਾਓ, ਉਰੇ ਨੂੰ ਆ ਜਾਓ।
ਅਗਰ ਆਉਣ ਵਾਲੇ ਸਮੇਂ ਮਾ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਤਾਂ
ਬਾਈ ਜੀ, 110% ਬਣੂਗੀ। ਅਗਰ ਵਾਲਾ ਇਹਦੇ 'ਚ ਕੋਈ ਚੱਕਰ ਨਹੀਂ ਹੈ, ਕਿਉਂਕਿ ਖਰੜ ਦੀ ਜਨਤਾ, ਇਹਨਾਂ ਨੇ ਹਾਲ ਦੇਖ ਲਿਆ। ਖਰੜ ਦੇ ਵਿੱਚ ਜਿਹੜੀ ਇੰਨੀ ਵਸੋਂ ਹੋਈ ਹੈ, ਉਹ ਇੱਥੇ ਦੀ ਡਿਵੈਲਪਮੈਂਟ ਕਰਕੇ ਹੋਈ ਸੀ। ਇਹ ਖਰੜ ਕੋਈ ਪਿੰਡ ਨਹੀਂ ਸੀਗਾ ਕਿ ਛੋਟਾ ਜਿਹਾ ਪਿੰਡ ਤਾਂ ਤੇ ਲੋਕ ਆ ਕੇ ਗਿਰ ਗਏ ਉਰੇ। ਇੱਥੇ ਬਹੁਤ ਸੋਹਣੀਆਂ ਸੜਕਾਂ, ਸੀਵਰੇਜ, ਨਾਲੀਆਂ, ਪਾਣੀ ਤੇ ਪਾਣੀ ਦਾ ਤੇ ਸਟਰੀਟ ਲਾਈਟਾਂ ਦਾ ਬਹੁਤ ਵਧੀਆ ਇੰਤਜ਼ਾਮ ਸੀ ਸਾਡੀ ਸਰਕਾਰ ਦੇ ਸਮੇਂ। ਠੀਕ ਹੈ, ਆਬਾਦੀ ਤਾਂ ਵੱਧ ਗਈ, ਪਰ ਜਿਹੜੀਆਂ ਉਹ ਪਾਈਪਾਂ, ਪਾਣੀ ਦੀ ਸਪਲਾਈ, ਉਹ ਸਾਡੇ ਟਾਈਮ ਤੇ ਜਿਹੜਾ ਪਿਆ ਹੋਇਆ ਤਾਂ ਉਹ ਇਹਨਾਂ ਨੇ ਚੇਂਜ ਨਹੀਂ ਕਰੇ। ਈਵਨ ਆਬਾਦੀ ਵੱਧ ਗਈ, ਬਿਜਲੀ ਦੀ ਕੰਜ਼ੰਪਸ਼ਨ ਵੱਧ ਗਈ, ਬਿਜਲੀ ਇਹਨਾਂ ਕੋਲ ਹੈ ਨਹੀਂ, ਨਾ ਕੋਈ ਗ੍ਰਿਡ ਲੱਗਿਆ ਇਹਨਾਂ ਤੋਂ ਅੱਗੇ ਨਵਾਂ, ਨਾ ਕੋਈ ਟਰਾਂਸਫਾਰਮਰ ਲੱਗੇ, ਤੇ ਆ ਤੁਹਾਡੇ ਮੂਹਰੇ ਰਿਹਾ ਗਰਮੀਆਂ ਦੇ ਵਿੱਚ ਹਾਲ ਲੋਕਾਂ ਨੇ ਰਾਤ ਨੂੰ 12
ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਣੀ, ਖਰੜ ਦੇ ਸਮਾਜ ਸੇਵੀਆਂ ਦੇ ਵੱਲੋਂ ਰੋਡ ਦੇ ਉੱਤੇ ਕੰਮ ਕਰਵਾਇਆ ਜਾ ਰਿਹਾ, ਕਿ ਸਰਕਾਰ ਕਿਉਂ ਸੁੱਤੀ ਪਈ ਹੈ ਬਾਰ-ਬਾਰ?
ਮੈਂ ਤੁਹਾਨੂੰ ਇੱਕ, ਹਾਂ, ਤੁਸੀਂ ਆਹ ਵੀ ਸਵਾਲ ਵਧੀਆ ਕਰਿਆ, ਤੁਹਾਨੂੰ ਆਹ ਦੱਸਣਾ ਚਾਹੁੰਦਾ ਕਿ ਮੇਰੇ ਨੋਟਿਸ 'ਚ ਆਇਆ, NHAI ਨੇ ਕੰਮ ਲਾਇਆ ਹੁਣ ਲਾਡਰਾਂ ਰੋਡ ਦਾ। ਮੈਨੂੰ ਕਿਉਂਕਿ NHAI ਤੇ ਕੋਈ ਡਾਊਟ ਕਰਨ ਦੀ ਜ਼ਰੂਰਤ ਨਹੀਂ ਹੈ, ਗਡਕਰੀ ਜੀ ਦਾ ਇਹ ਮਹਿਕਮਾ ਹੈ, ਇਹ ਬੜੀ ਜਲਦੀ ਕੰਮ ਹੋ ਜਾਊਗਾ, ਪਰ ਇਹ ਸ਼ਹਿਰ ਦੇ ਲੋਕਾਂ ਦੇ ਧਰਨਿਆਂ ਦੀ ਬਦੌਲਤ ਹੋਣ ਲੱਗਿਆ ਇਹ ਕੰਮ।
ਉਹ ਵੀ
ਕੱਲ ਨੂੰ ਇੱਥੇ ਆ ਕੇ ਕੋਈ ਆਮ ਆਦਮੀ ਦਾ ਟੁੱਚਾ ਲੀਡਰ ਆ ਕੇ ਇੱਥੇ ਕਹਿ ਦੇਵੇ ਜੀ ਆਹ ਮੈਂ ਕਰਾ ਤਿਆ, ਜਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ, ਖਰੜ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਥਰੂ ਅਵੇਅਰ ਕਰਦਾ ਕਿ ਇਹਨਾਂ ਦੇ ਜੁੱਤੀਆਂ ਦਾ ਹਾਰ ਪਾ ਕੇ ਭੇਜਿਓ ਜੇ ਇਹ ਜੀ ਫੋਕੀ ਟੌਰ ਕਰਨ ਵਾਸਤੇ ਉੱਥੇ ਆਉਂਦੇ ਆ। ਤੇ ਅਕਾਲੀ ਦਲ ਹਮੇਸ਼ਾ ਤਤਪਰ ਹੈ ਆਪਣੇ ਸ਼ਹਿਰ ਵਾਸਤੇ ਵੀ, ਆਪਣੇ ਲੋਕਾਂ ਵਾਸਤੇ ਵੀ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਅਸੀਂ ਬਹੁਤ ਬੜਾ ਸੰਘਰਸ਼ ਵਿੱਢਾਂਗੇ, ਜਿਹੜਾ ਇਹਨਾਂ ਨੂੰ ਝੱਲਣਾ ਔਖਾ ਹੋ ਜਾਊਗਾ। ਪਹਿਲਾਂ ਅਕਾਲੀ ਦਲ ਨੇ ਸੰਘਰਸ਼ ਵਿੱਢਿਆ, ਲੈਂਡ ਪੂਲਿੰਗ ਸਕੀਮ ਬਾਈ ਜੀ ਨੇ ਦੱਸਿਆ ਕਿ ਕਾਗਜ਼ਾਂ ਦੇ ਵਿੱਚ ਹਲੇ ਆਉਣੀ ਆ, ਪਰ ਅਫੀਸ਼ੀਅਲ ਤੌਰ ਦੇ ਉੱਤੇ ਇਹਨਾਂ ਨੇ ਕਈ ਜਗ੍ਹਾ ਅਨਾਉਂਸ ਕਰਤੀ ਕਿ ਅਸੀਂ ਵਾਪਸ ਲੈ ਲਈ। ਇਹਨਾਂ ਦੇ ਨਾਸਾਂ 'ਚ ਦੇ ਧੂੰਆਂ ਕੱਢ ਦਾਂਗੇ, ਪੈਰਾਂ ਥੱਲੇ ਮਚਾਉਂਗੇ ਅੱਗ, ਤੇ ਇਹਨਾਂ ਤੋਂ ਸ਼ਹਿਰ ਜੁੱਤੀ ਦੇ ਸਿਰ ਤੇ ਸਾਫ਼ ਕਰਾਵਾਂਗੇ, ਜਿਹੜਾ ਇਹਨਾਂ ਨੇ ਅੱਜ ਗੰਦ ਪਾਇਆ ਹੋਇਆ।
ਹਾਂਜੀ।
ਬਿੱਲਾ ਜੀ, ਪਿੰਡ ਛੱਜੂ ਮਾਜਰੇ ਦੇ ਤੁਸੀਂ ਵਸਨੀਕ ਹੋ, ਦੋ ਵਾਰ ਐਮਸੀ ਦੇ ਇਲੈਕਸ਼ਨ ਵੀ ਲੜੇ ਆ, ਤਾਂ ਅੱਜ ਤੁਹਾਡੇ ਪਿੰਡ ਦਾ ਕੀ ਹਾਲ ਹੋਇਆ ਪਿਆ?
ਬਾਈ ਜੀ, ਪਿੰਡ ਦਾ ਬਹੁਤ ਬੁਰਾ ਹਾਲ ਹੈ। ਪਿੰਡ ਦੇ ਵਿੱਚ ਨਾ ਤਾਂ ਕੋਈ ਸਕੂਲ ਜਾਣ ਨੂੰ, ਜੇ ਬੱਚੇ ਸਕੂਲ ਜਾਂਦੇ, ਉਹਦੇ ਘਰੋਂ ਤਿਆਰ ਹੋ ਕੇ ਨਿਕਲਦੇ, ਉਹ ਰਸਤੇ 'ਚ ਲਿਬੜ ਜਾਂਦੇ ਉਹਨਾਂ ਦੇ ਕੱਪੜੇ। ਠੀਕ ਹੈ ਜੀ। ਸਾਡੇ ਛੱਜੂ ਮਾਜਰੇ ਦੀ ਇੰਨੀ ਕੁ ਕਿਸਮਤ ਮਾੜੀ ਹੈ, ਪਹਿਲਾਂ ਤਾਂ ਸਾਡੇ 22 ਕਿੱਲੇ ਜ਼ਮੀਨ ਦੇ ਕਮੇਟੀ ਨੂੰ ਚਲੇ ਗਏ, ਜੋ ਕਿ ਅੱਜ ਦੇ ਰੇਟ ਆ, ਜੇ 15 ਕਰੋੜ ਨੂੰ ਵੀ ਕਿੱਲਾ ਲਾਈਏ ਤਾਂ ਦੇਖ ਲਓ ਕਿੱਥੇ ਜਾਂਦੇ।
300 ਕਰੋੜ ਦੀ ਹੋ ਗਈ।
ਠੀਕ ਹੈ ਜੀ। ਉਹ ਤੋਂ ਬਾਅਦ ਉਹਨਾਂ ਨੇ ਅੱਜ ਤੱਕ ਸਾਡੇ ਪਿੰਡ ਦੇ ਵਿੱਚ 50 ਲੱਖ ਰੁਪਇਆ ਵੀ ਨਹੀਂ ਖਰਚ ਕਰਿਆ।
ਉਹ ਤੋਂ ਬੜੀ ਮਾੜੀ ਕਿਸਮਤ ਹੈ, ਛੱਜੂ ਮਾਜਰੇ ਦੇ ਜ਼ਮੀਨ ਦੇ ਜਿਹੜੇ ਰਕਬੇ ਦੇ ਏਰੀਏ ਦੇ ਹਿਸਾਬ ਨਾਲ ਸੋਚੀਏ ਆਪਾਂ, ਉੱਥੇ ਤਿੰਨ ਐਮਸੀ ਹੈ, ਮਨਮੋਹਨ ਹੈ, ਸੋਹਣ ਹੈ ਤੇ ਰਾਜਵੀਰ ਹੈ। ਉਹ ਤਿੰਨੇ ਛੱਜੂ ਮਾਜਰੇ ਦੀ ਜ਼ਮੀਨ ਦੇ ਵਿੱਚ ਐਮਸੀ ਬਣੇ ਹੋਏ ਨੇ। ਛੱਜੂ ਮਾਜਰੇ ਦਾ ਇੱਕ ਡੱਕਾ ਵੀ ਕੰਮ ਨਹੀਂ ਹੋ ਰਿਹਾ। ਛੱਜੂ ਮਾਜਰੇ ਤੋਂ ਨਾ ਸਾਂਤੇ ਮਾਜਰਾ ਜਾ ਸਕਦੇ ਆਪਾਂ।
ਐਮਸੀ ਦਾ ਕੀ ਕਸੂਰ ਹੈ?
ਐਮਸੀ ਵੀ ਦੁਖੀ।
ਐਮਸੀ ਬਾਈ ਜੀ, ਉਹ ਜਦ ਉਹਨਾਂ ਦੇ ਕੰਮ ਹੀ ਨਹੀਂ ਹੋ ਰਹੇ, ਐਮਸੀ ਕੀ ਕਰਨਗੇ?
ਐਮਸੀ ਦਾ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦੇ ਨੇ। ਤੁਸੀਂ ਉਹਨਾਂ ਦੀ ਵੀਡੀਓ ਆਉਂਦੀਆਂ ਦੇਖਦੇ ਕਿ ਕੰਮ ਕਰਾਉਂਦੇ, ਬਟ ਪ੍ਰਸ਼ਾਸਨ ਵੱਲੋਂ ਨਹੀਂ ਕੰਮ ਕੀਤਾ ਜਾ ਰਿਹਾ।
ਪ੍ਰਸ਼ਾਸਨ ਨੂੰ ਜਾ ਕੇ ਉਹ ਅਸਤੀਫਾ ਦੇਣਾ ਚਾਹੀਦਾ ਉਹਨਾਂ ਨੂੰ।
ਫਿਰ ਐਮਸੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਨੈਤਿਕਤਾ ਦੇ ਆਧਾਰ ਤੇ, ਕਿਉਂਕਿ ਉਹ ਤੋਂ ਕੰਮ ਨਹੀਂ ਕਰਾ
ਨਾ ਨਿੱਝਰ ਰੋਡ ਤੋਂ ਛੱਜੂ ਮਾਜਰਾ ਜਾ ਸਕਦੇ, ਨਾ ਛੱਜੂ ਮਾਜਰੇ ਤੋਂ ਸਾਂਤੇ ਮਾਜਰਾ ਜਾ ਸਕਦੇ। ਖੂਨੀ ਮਾਜਰੇ ਨੂੰ ਦੇਖ ਲਓ, ਸੜਕਾਂ ਦੇ ਬੁਰੇ ਹਾਲ ਹੈਗੇ। 8 ਮਹੀਨੇ ਹੋ ਗਏ ਟੋਏ ਪੱਟੇ ਹੋਏ ਨੂੰ।
ਇਹ ਤਾਂ ਪਾਈਪ ਪਾਈ ਤੀ ਸੀਵਰੇਜ ਦੀ, ਪਾਣੀ ਜਿਹੜੇ ਡਰੇਨ ਪਾਈਪ ਪਾਈ ਤੀ ਨਦੀ ਤੱਕ, ਉਧਰ ਬਰਿਆਲੀ ਤੱਕ।
ਹਾਂ, ਫਿਰ ਪਾਣੀ ਕਾਹਤੇ ਖੜਿਆ ਸ਼ਹਿਰ 'ਚ?
ਪਾਣੀ ਫੇਰ ਵੀ ਖੜਿਆ, ਅੱਜ ਵੀ
ਨਿੱਝਰ ਰੋਡ ਤੇ ਪਾਣੀ ਕਾਹਤੇ ਖੜਿਆ?
ਅੱਜ ਵੀ ਪਾਣੀ ਖੜਿਆ, ਹੁਣ ਚਲੋ ਮੇਰੇ ਨਾਲ, ਮੈਂ ਦਿਖਾ ਦਿੰਦਾ।
ਠੀਕ ਹੈ, ਹੱਥ ਜੋੜ ਕੇ ਬੇਨਤੀ ਹੈ।
ਹੁਣ ਵੀ ਪਾਣੀ ਖੜਿਆ।
ਨਾਸ ਮਾਰਤਾ, ਬਰਬਾਦ ਕਰਤਾ ਸ਼ਹਿਰ ਨੂੰ।
ਐਮਸੀ ਦਾ ਕੰਮ ਆ ਸਰਕਾਰ ਨੂੰ ਪ੍ਰਪੋਜ਼ਲ ਬਣਾ ਕੇ ਦੇਣਾ।
ਹਾਂ।
ਵੀ ਮੇਰੇ ਵਾਰਡ ਦੇ ਵਿੱਚ ਇਹਨਾਂ ਇਹਨਾਂ ਕੰਮਾਂ ਦੀ ਪ੍ਰੋਬਲਮ ਆ ਰਹੀ ਆ। ਸਰਕਾਰ ਨੇ ਦੇਣਾ ਪੈਸਾ, ਸਰਕਾਰ ਨੇ ਤਾਂ ਦੁੱਕੀ ਵੀ ਨਹੀਂ ਦਿੱਤੀ, ਐਮਸੀ ਕੀ ਕਰੇ?
ਐਮਸੀ ਵੀ ਸਾਡੇ ਤਾਂ ਹੁਣ ਮੈਂ ਕਿਆ ਕਹਾਂ, ਐਮਸੀ ਵੀ ਜਿਹੜੀ ਵੀ ਸਰਕਾਰ ਆਉਂਦੀ ਹੈ ਜਾਂ ਜਿਹੜੀ ਵੀ ਪਾਰਟੀ ਆਉਂਦੀ ਹੈ, ਉਸੀ ਦੇ ਐਮਸੀ ਬਣ ਜਾਂਦੇ। ਠੀਕ ਹੈ ਜੀ।
ਇਹ ਤਾਂ ਸ਼ੁਰੂ ਤੋਂ
ਤਿੰਨ ਤਿੰਨ ਪਾਰਟੀਆਂ।
ਕਿਆ ਲੱਗ ਰਿਹਾ ਹੈ, ਜਿਹੜੇ ਐਮਸੀ ਦਲ ਬਦਲਦੇ ਆ, ਕਿਉਂ ਬਦਲਦੇ ਆ ਉਹ?
ਬਾਈ ਜੀ, ਉਹ ਆਪਣਾ ਲੋਟ ਦੇਖਦੇ, ਉਹਨਾਂ ਦੀ ਆਪਣਾ ਲੋਟ ਦੇਖਣਾ ਉਹਨਾਂ ਨੇ। ਉਹਨਾਂ ਨੇ ਇਹ ਨਹੀਂ ਦੇਖਣਾ ਵੀ ਅਸੀਂ ਆਪਣੇ ਵਾਰਡ ਦੇ ਵਿੱਚ ਕੰਮ ਕਰਾਉਣਾ। ਠੀਕ ਹੈ ਜੀ। ਕੋਈ ਉਹਨਾਂ ਨੂੰ ਸੌ ਮਜਬੂਰੀਆਂ ਹੋ ਜਾਂਦੀਆਂ, ਉਹਨਾਂ ਨੂੰ ਖਬਰ ਹੈ ਕਿਹੜੇ ਕਿਹੜੇ ਐਂਗਲ ਤੇ ਪ੍ਰੈਸ਼ਰ ਪਾਇਆ ਜਾਂਦਾ। ਉਹ ਜਿਹੜੀ ਸਰਕਾਰ ਆਉਂਦੀ ਉਹਨਾਂ ਨੂੰ ਦੱਬ ਕੇ ਵਿਚਾਰਿਆਂ ਨੂੰ, ਹੁਣ ਕੀ ਕਰੀਏ ਅਗਲੇ। ਉਹ ਵੀ ਦੁਖੀ ਹੋਏ ਵੇ।
ਥੋੜੇ ਕੁ ਦਿਨ ਦੀ ਗੱਲ ਆ, ਇੱਕ ਜਾਂ ਦੋ ਦਿਨ ਦੀ ਗੱਲ ਆ ਜੀ।
ਹਾਂ।
ਅਸੀਂ ਵੱਡੇ ਲੈਵਲ ਤੇ ਧਰਨਾ ਰੱਖਾਂਗੇ ਛੱਜੂ ਮਾਜਰੇ ਪਿੰਡ 'ਚ।
ਹਾਂ।
ਰੋਡ ਤੇ ਜਾਮ ਲਾਵਾਂਗੇ।
ਬਿਲਕੁਲ।
ਜਾਮ ਇਸ ਕਰਕੇ ਲਾਵਾਂਗੇ ਕਿ ਕੰਨ ਤੇ ਥੋੜੀ ਜੀ ਸਾਡੀ ਮੈਡਮ ਜੀ, ਉਹਨਾਂ ਦੇ ਕੰਨ ਤੇ ਜੂੰ ਸਰਕ ਜਾਵੇ।
ਕਿੰਨੇ ਦਿਨ ਦਾ ਸਮਾਂ ਦੇ ਰਹੇ ਹੋ ਅਗਰ ਨਹੀਂ?
ਐਸੀ ਹਫ਼ਤੇ ਦੇ ਵਿੱਚ ਵੱਡਾ ਧਰਨਾ ਰੱਖਾਂਗੇ, ਕਿਉਂਕਿ ਸੁੱਤੀ ਪਈ ਸਰਕਾਰ ਨੂੰ ਜਗਾਵਾਂਗੇ।
ਸਰ ਦੇਖੋ, ਬਾਰ-ਬਾਰ ਬਰਸਾਤਾਂ ਵੀ ਬੜੀਆਂ ਤੰਗ ਕਰ ਰਹੀਆਂ ਆ, ਬਰਸਾਤਾਂ ਦੇ ਪ੍ਰਸ਼ਾਸਨ ਵੀ ਕੀ ਕਰੇ?
ਕਿਸ ਸਰਕਾਰ ਨੂੰ ਨਹੀਂ ਪਤਾ ਵੀ ਬਰਸਾਤ ਆਉਣੀ, ਵੀ ਅਸੀਂ ਪਹਿਲਾਂ ਰਸਤੇ ਦਾ ਕੰਮ ਕਰਾਈਏ? ਸਭ ਨੂੰ ਪਤਾ। ਇਹਨਾਂ ਨੂੰ ਪਹਿਲਾਂ ਚਾਹੀਦਾ ਤਾ ਜੀ ਰਸਤਾ ਬਣਾਉਣਾ, ਉਸ ਤੋਂ ਬਾਅਦ ਰੋਡ ਬਣਿਆ ਹੁੰਦਾ, ਅੱਜ ਕਿਸੇ ਨੇ ਦੁਖੀ ਹੋਣਾ ਹੀ ਨਹੀਂ ਸੀ। ਆ ਬੱਲੋਮਾਜਰਾ ਮੇਰਾ ਛੋਟਾ ਜਿਹਾ ਪਿੰਡ ਆ ਜੀ, 1200 ਵੋਟ ਆ ਪਿੰਡ ਦੀ ਜੀ। ਐਨ ਕੇ ਸ਼ਰਮਾ ਸਾਡੇ ਰਹੇ ਹਲਕਾ ਇੰਚਾਰਜ, 85 ਲੱਖ ਰੁਪਏ ਦਿੱਤਾ ਪਿੰਡ ਨੂੰ। ਪਿੰਡ 'ਚ ਪਾਣੀ ਵੀ ਨਹੀਂ ਖੜਦਾ ਕਿਤੇ ਇੰਨਾ ਕੁ ਵੀ। ਕਿਆ ਗੱਲ ਬਾਈ, ਛੱਜੂ ਮਾਜਰੇ 700 ਵੋਟ ਆ, ਉੱਥੇ ਪਿੰਡ 'ਚ ਵੜ ਨਹੀਂ ਸਕਦਾ ਕੋਈ।
ਖਰੜ ਦੀ ਆਬਾਦੀ 5.5 ਲੱਖ ਹੈ।
5.5 ਲੱਖ ਨੂੰ ਸਾਂਭੂਗਾ ਹੁਣ? ਉਨਾ ਪੈਸਾ ਨਹੀਂ ਪਿਆ, 400 ਕਰੋੜ ਰੁਪਈਆ ਪਿਆ ਕਮੇਟੀ 'ਚ, ਲਾਉਣਾ ਕਿਹਨੇ? ਆਪਸ ਵਿੱਚ ਡਿਸਪਿਊਟ ਪਾਈ ਬੈਠੇ ਆ।
ਜੇ ਕਿਤੇ ਪਹਿਲਾਂ ਅਕਾਲੀ ਦਲ ਦੀ ਪ੍ਰਧਾਨ ਸੀ ਸੈਣੀ ਮੈਡਮ, ਉਹਨੂੰ ਪੈਸਾ ਦਿੱਤਾ, ਰਿਲੀਜ਼ ਕਰਿਆ ਵਾ ਹੁੰਦਾ, ਅੱਜ ਰੋਡ ਹੁੰਦੇ ਐ ਮਲਾਈ ਵਰਗੇ, ਭੰਗੜੇ ਪਾਉਂਦੇ ਫਿਰਦੇ।
ਇਹ ਧਰਨਾ, ਇਹ ਜਿਹੜਾ ਧਰਨਾ ਲਾ ਰਹੇ ਤਾਂ ਹੀ ਲਾ ਰਹੇ ਆ?
ਧਰਨਾ ਲਾਉਣਾ ਅਸੀਂ ਲਾਵਾਂਗੇ, ਕਿਉਂ ਨਹੀਂ ਲਾਵਾਂਗੇ? ਜੇ ਹੁਣ ਦੁਖੀ ਹੋ ਰਹੇ ਲੋਕ ਸਾਡੇ ਕੋਲ ਆਉਂਦੇ ਆ।
ਇਹ ਖਰੜ ਦੇ ਹੀ ਲੀਡਰ ਹੋਣਗੇ ਕਿ ਵੱਡਾ ਲੀਡਰ ਵੀ ਆਊਗਾ ਅਕਾਲੀ ਦਲ ਦਾ?
ਖਰੜ ਦੇ ਆਪਣਾ ਲੋਕਲ
ਇਹਦੇ ਚ ਲੀਡਰ ਵਾਲੀ ਗੱਲ ਨਹੀਂ, ਅਸੀਂ ਤਾਂ ਲੋਕਾਂ ਦੀ ਜਨਤਾ ਤੰਗ ਹੈ ਜਿਹੜੀ ਉਹ
ਆਮ ਪਬਲਿਕ ਬੈਠੂਗੀ ਉੱਥੇ ਜਾ ਕੇ।
ਇਹ ਕੋਈ ਪਾਰਟੀ ਦਾ
ਜੇ ਨਹੀਂ ਇਹਨਾਂ ਦੀ
ਤੇ ਇਸ ਧਰਨੇ ਨੂੰ ਲੈ ਕੇ ਖਰੜ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਤੁਸੀਂ ਕਹਿੰਦੇ ਵੀ ਲੋਕਲ ਲੀਡਰ ਹੋਣਗੇ, ਵੱਡੇ ਲੀਡਰ ਹੋਣਗੇ, ਜੇ ਸਾਡੇ ਛੋਟੇ ਵਰਕਰਾਂ ਦੀ ਨਹੀਂ ਸੁਣਵਾਈ ਹੋਊਗੀ, ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਲੈ ਕੇ ਆਵਾਂਗੇ ਇੱਥੇ।
ਤੇ ਇਹ ਧਰਨੇ ਨੂੰ ਲੈ ਕੇ ਅਪੀਲ ਕੀ ਕਰਨੀ ਚਾਹੋਗੇ?
ਅਪੀਲ ਇਹੀ ਆ, ਸਾਰੇ ਜਿੰਨੇ ਵੀ ਲੋਕਲ ਸ਼ਿਵਾਲਿਕ ਦੇ ਨਾਲ ਨਿੱਝਾ ਰੋਡ ਦੇ ਪਿੰਡ ਛੱਜੂ ਮਾਜਰੇ ਤੋਂ ਸਾਡੇ ਭਰਾ ਜਿੰਨੇ ਵੀ ਆ, ਉਹ ਧਰਨੇ ਤੇ ਜ਼ਰੂਰ ਸ਼ਮੂਲੀਅਤ ਕਰੇ ਤਾਂ ਕਿ ਇਹ ਸਰਕਾਰ ਸੁੱਤੀ ਬੋਲੀ ਜਾਗ ਸਕੇ।
ਇਹ ਲੱਗ ਕਦ ਰਿਹਾ ਜੀ, ਇਹ ਵੀ ਦੱਸ ਦਿਓ।
ਬਸ 2 ਜਾਂ 3 ਦਿਨ ਦੇ ਵਿੱਚ ਵਿੱਚ ਲਾ ਦਿਆਂਗੇ ਧਰਨਾ।
ਠੀਕ।